ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੀ ਇੱਕ ਭਰਵੀਂ ਮੀਟਿੰਗ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਦੀ ਅਗਵਾਈ ਹੇਠ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਪਿੰਡ ਕੋਹਾਲੀ ਵਿਖੇ ਹੋਈ, ਜਿਸ ਵਿੱਚ ਲਟਕਦੇ ਮਸਲਿਆਂ ਨੂੰ ਹੱਲ ਕਰਵਾਉਣ ਲਈ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਮੌਕੇ ਬੋਲਦਿਆਂ ਕਿਸਾਨ ਆਗੂ ਬਚਿੱਤਰ ਸਿੰਘ ਕੋਟਲਾ ਨੇ ਆਖਿਆ ਕਿ ਵੱਖ-ਵੱਖ ਥਾਣਿਆਂ ਵਿੱਚ ਪੁਲਿਸ ਮਹਿਕਮੇ ਨਾਲ ਸੰਬੰਧਿਤ ਕਈ ਲੰਬੇ ਸਮੇਂ ਤੋਂ ਪੈਂਡਿੰਗ ਮਸਲੇ ਹਨ, ਜਿਨ੍ਹਾਂ ਵਿੱਚ ਹੱਲ ਨਹੀਂ ਕੀਤਾ ਜਾ ਰਿਹਾ ਅਤੇ ਇਸ ਤੋਂ ਇਲਾਵਾ ਬਿਜਲੀ ਬੋਰਡ ਵੱਲੋਂ ਕਿਸਾਨਾਂ ਨੂੰ ਜਿਹੜੇ ਜੁਰਮਾਨੇ ਕੀਤੇ ਗਏ ਹਨ ਅਤੇ ਬਾਜ਼ਾਰਾਂ ਵਿੱਚ ਜਿਹੜਾ ਨਕਲੀ ਦੁੱਧ, ਦਹੀਂ, ਪਨੀਰ ਵਿਕ ਰਿਹਾ ਉਸ ਦੇ ਖਿਲਾਫ ਅਤੇ ਘਰਾਂ ਵਿੱਚ ਜਿਹੜੀ ਗੈਸ ਦੀ ਡਿਲੀਵਰੀ ਕੀਤੀ ਜਾਂਦੀ ਉਸ ਤੋਂ 40 ਤੋਂ 50 ਰੁਪਏ ਵੱਧ ਪ੍ਰਤੀ ਸਿਲੰਡਰ ਲਿੱਤਾ ਜਾ ਰਿਹਾ। ਉਹਨਾਂ ਨੇ ਆਖਿਆ ਕਿ ਵੱਖ-ਵੱਖ ਮਹਿਕਮਿਆਂ ਦੇ ਵੱਖ-ਵੱਖ ਉੱਚ ਅਧਿਕਾਰੀਆਂ ਨਾਲ ਵਿਚਾਰ ਵਟਾਂਦਰੇ ਕੀਤੇ ਹਨ ਅਤੇ ਉਹਨਾਂ ਨਾਲ ਮੀਟਿੰਗ ਵੀ ਕੀਤੀ ਹੈ, ਪਰ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਆਖਿਆ ਕਿ ਅਗਰ ਸੁੱਤਾ ਪ੍ਰਸ਼ਾਸਨ ਨਹੀਂ ਜਾਗਿਆ ਤਾਂ 6 ਮਾਰਚ ਨੂੰ ਅੰਮ੍ਰਿਤਸਰ ਏਅਰਪੋਰਟ ਰੋਡ ਤੇ ਅਣਮਿੱਥੇ ਸਮੇਂ ਲਈ ਜਾਮ ਕੀਤਾ ਜਾਵੇਗਾ। ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਜਾਮ ਜਾਰੀ ਰਹੇਗਾ। ਇਸ ਮੌਕੇ ਕਿਸਾਨ ਆਗੂ ਗੁਰਵਿੰਦਰ ਸਿੰਘ ਮਾਨਾਵਾਲਾ, ਕੁਲਦੀਪ ਸਿੰਘ ਚਵਿੰਡਾ, ਮਨਮੋਹਨ ਪਾਲ ਸਿੰਘ ਵਣੀਕੇ, ਹਰਜਾਪ ਸਿੰਘ ਧੋਲ, ਹੀਰਾ ਸਿੰਘ, ਤਰਲੋਚਨ ਸਿੰਘ, ਗੁਰਸਾਹਿਬ ਸਿੰਘ, ਕਵਲਜੀਤ ਸਿੰਘ, ਹਰਪਾਲ ਸਿੰਘ ਚੰਡੀਆਂ, ਬਿਕਰਮਜੀਤ ਸਿੰਘ, ਬਲਦੇਵ ਸਿੰਘ ਕੋਹਾਲੀ, ਗੁਰਪ੍ਰੀਤ ਸਿੰਘ ਲਾਵੇ, ਗੁਰਨਾਮ ਸਿੰਘ ਕੋਟਲਾ, ਭੁਪਿੰਦਰ ਸਿੰਘ, ਪ੍ਰਤਾਪ ਸਿੰਘ ਸਮੇਤ ਕਈ ਹੋਰ ਕਿਸਾਨ ਆਗੂ ਵੀ ਇਸ ਮੌਕੇ ਹਾਜ਼ਰ ਸਨ।
ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦਾ। ਅੱਜ ਦੀ ਜਿਹੜੀ ਮੀਟਿੰਗ ਸੀ ਸਾਡੀ, ਜਿਹੜੇ ਲਟਕਦੇ ਹੋਏ ਮਸਲੇ ਸੀਗੇ, ਜਿਵੇਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਾਫੀ ਥਾਣਿਆਂ ਦੇ ਵਿੱਚ ਮਤਲਬ ਕੇਸ ਇਨਕੁਆਇਰੀਆਂ ਲੱਗੀਆਂ ਸੀਗੀਆਂ, 26 ਦੇ ਉੱਤੇ ਨਜਾਇਜ਼ ਪਰਚੇ ਸੀਗੇ ਔਰ 302 ਚ ਬੰਦੇ ਨਹੀਂ ਅਰੈਸਟ ਕਰਦੀ ਪੁਲਿਸ। ਹੋਰ ਵੀ ਮਤਲਬ ਸਾਡੇ ਜਿੰਨੇ ਵੀ ਲਟਕਦੇ ਹੋਏ ਮਸਲੇ, ਕਿਸੇ ਦਾ ਚੋਰੀ ਦਾ ਮਸਲਾ ਦਰਖਾਸਤ ਦਿੱਤੀ ਆ, ਕੋਈ ਨਹੀਂ ਪੁਲਿਸ ਨੇ ਕਾਰਵਾਈ ਕੀਤੀ, ਤਾਂ ਜਿਹੜਾ ਅੱਜ ਅਸੀਂ ਇਹ ਮੀਟਿੰਗ ਕਰਕੇ ਇੱਕ 6 ਮਾਰਚ ਵੀਰਵਾਰ ਦੇ ਦਿਨ ਏਅਰਪੋਰਟ ਰੋਡ ਦੇ ਕਮੋਠ ਥਾਣੇ ਲਾਗੇ ਅਸੀਂ ਜਿਹੜਾ ਧਰਨਾ ਅਨਾਉਂਸ ਕੀਤਾ, ਉਸ ਧਰਨੇ ਦੇ ਸਬੰਧ ਦੇ ਵਿੱਚ ਅੱਜ ਸਾਰਾ ਜਿਹੜਾ ਡਿਸਕਸ, ਸਲਾਹ ਮਸ਼ਵਰਾ ਕੀਤਾ ਗਿਆ। ਦੂਜਾ ਸਾਡਾ ਮਸਲਾ ਸੀਗਾ, ਜਿਵੇਂ ਖਨੌਰੀ ਦੇ ਬੱਚੇ ਜਾ ਰਹੇ ਆ ਬੰਦੇ, ਉਹਨਾਂ ਦੀ ਡਿਸਕਸ ਕੀਤੀ ਗਈ, ਵਾਰੀਆਂ ਲਾਈਆਂ ਗਈਆਂ ਕਿ ਖਨੌਰੀ ਬਾਰਡਰ, ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਆ ਸਾਡੀ ਗਿਣਤੀ ਆ ਉਹ ਜਾਣੀ ਜਿਹੜੀ ਆ ਉਹ ਜ਼ਰੂਰੀ ਆ, ਯਕੀਨੀ ਬਣਾਈ ਆ। ਇਸ ਕਰਕੇ ਇਹ ਦੋ ਮਸਲਿਆਂ ਦੇ ਉੱਤੇ ਸਾਡੀ ਜਿਹੜੀ ਅੱਜ ਮੀਟਿੰਗ ਦੀ ਚਰਚਾ ਸੀ, ਵਿਚਾਰ ਵਟਾਂਦਰਾ ਕੀਤਾ ਗਿਆ।
ਥਾਣੇ ਦਾ ਘਿਰਾਓ ਕੀਤਾ ਜਾਊਗਾ ਜਾਂ ਰੋਡ ਜਾਮ ਕੀਤਾ ਜਾਊਗਾ?
ਨਹੀਂ ਜੀ, ਥਾਣੇ ਦਾ ਘਿਰਾਓ ਨਹੀਂ ਕੀਤਾ ਜਾਊਗਾ। ਥਾਣੇ ਦਾ ਘਿਰਾਓ ਤਾਂ ਨਹੀਂ ਕੀਤਾ ਜਾਊਗਾ, ਤਿੰਨ ਹਲਕਿਆਂ ਦਾ ਮਸਲਾ ਆ, ਤਿੰਨ ਡੀਐਸਪੀ ਨੇ, ਅਟਾਰੀ ਦਾ ਮਸਲਾ ਡੀਐਸਪੀ ਦਾ ਔਰ ਡੀਐਸਪੀ ਰਾਜਾਸਾਂਸੀ ਦਾ ਮਸਲਾ, ਡੀਐਸਪੀ ਅਜਨਾਲੇ ਦਾ ਮਸਲਾ, ਕਿਉਂਕਿ ਅਲੱਗ-ਅਲੱਗ ਥਾਣਿਆਂ ਦੇ ਮਸਲੇ ਨੇ ਔਰ ਜ਼ਿਆਦਾ ਮਸਲੇ ਹੋਣ ਕਰਕੇ ਅਸੀਂ ਵੱਖ-ਵੱਖ ਥਾਣਿਆਂ ਦੇ ਜੇ ਧਰਨਾ ਲਾਵਾਂਗੇ ਤੇ ਫਿਰ ਤੇ ਸਾਡਾ ਮਹੀਨਾ ਧਰਨਿਆਂ 'ਚ ਲੰਘ ਜਾਊਗਾ। ਅਸੀਂ ਇਸ ਕਰਕੇ ਇੱਕ ਥਾਂ ਤੇ ਧਰਨਾ ਰੋਡ ਬਲੌਕ ਕਰਕੇ ਲਾਵਾਂਗੇ, ਉੱਥੋਂ ਮਸਲੇ ਹੱਲ ਕਰਾ ਕੇ ਲਾਵਾਂਗੇ। ਹਾਂ, ਇਹ ਜ਼ਰੂਰ ਹੈ ਕਿ ਸਾਡਾ ਧਰਨਾ ਅਣਮਿੱਥੇ ਸਮੇਂ ਵਾਸਤੇ ਹੋਏਗਾ, ਜਦ ਤੱਕ ਹੱਲ ਨਹੀਂ ਹੋਣਗੇ ਤਦ ਤੱਕ ਧਰਨਾ ਲੱਗਾ।